ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਕਬੱਡੀ ਦੇ ਵਿੱਚ ਕਹਿੰਦੇ ਅੱਜ ਬੱਬਰ ਸ਼ੇਰ ਦੀ ਵਾਪਸੀ ਹੋਣ ਲੱਗੀ ਆ ਤੇ ਬੱਬਰ ਸ਼ੇਰ ਕਹਿੰਦੇ ਅੱਜ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਫੇਰ ਧੱਕ ਪਾਉਂਦਾ ਤੁਹਾਡੇ ਸਾਹਮਣੇ ਆਊਗਾ। ਮੈਂ ਗੱਲ ਕਰਨਾ ਚਾਹੁੰਦਾ ਪਾਲਾ ਜਲਾਲਪੁਰੀਏ ਦੀ। ਕਹਿੰਦੇ ਅੱਜ ਪਾਲੇ ਨੇ ਕਹਿੰਦੇ ਵਾਪਸੀ ਕਰਕੇ ਖੇਡ ਗਰਾਊਂਡਾਂ ਦੇ ਵਿੱਚ ਅੱਜ ਧੱਕ ਪਾਣੀ ਆ। ਧੱਕ ਕਿੱਥੇ ਪਾਣੀ? ਕਹਿੰਦੇ mukandpur ਦੇ ਵਿੱਚ, ਜਿੱਥੇ ਕਹਿੰਦੇ ਬੈਸਟਾਂ ਨੂੰ ਮਿਲਣੇ ਹਾਰਲੇ ਤੇ ਨਾਮ ਤੁਸੀਂ ਦੇਖਿਆ ਹੀ ਹੋਣਾ। ਤੇ ਅੱਜ ਜਿਹੜਾ ਜਿਹੜਾ ਪਾਲੇ ਨੂੰ ਪਿਆਰ ਕਰਦਾ ਉਹਦੇ ਲਈ ਪਾਲੇ ਲਈ ਦੋ ਕਮੈਂਟ ਜ਼ਰੂਰ ਕਰਿਓ, ਕਿਉਂਕਿ ਪਾਲਾ ਯਾਰ ਪੰਜਾਬ ਦਾ ਮੈਂ ਕਹਿੰਦਾ ਬੱਬਰ ਸ਼ੇਰ ਆ, ਜਿਹੜਾ ਮੈਂ ਕਹਿੰਦਾ ਜਾਫੀ ਜਦੋਂ ਜਾਫ ਲਾਈਨ 'ਚ ਲੱਗਦਾ ਨਾ ਤਾਂ ਵੱਡੇ ਵੱਡੇ ਰੇਡਰਾਂ ਦੀ ਕਹਿੰਦਾ ਧੂੰਆਂ ਕਢਾ ਦਿੰਦਾ। ਇਹ ਉਹੀ ਪਾਲਾ ਜਲਾਲਪੁਰੀਆ ਜਿਹਨੇ ਮੈਂ ਕਹਿੰਦਾ ਵੱਡੇ ਵੱਡੇ ਰਿਕਾਰਡ ਬਣਾਏ ਆ, ਦੁਨੀਆ ਕੰਬਦੀ ਆ ਬਾਈ ਪਾਲਾ ਆ ਗਿਆ। ਜੋ ਜੋ ਵੀ ਚਾਹੁੰਦਾ ਕਿ ਆ mukandpur ਦੇ ਵਿੱਚੋਂ ਮੈਂ ਕਹਿੰਦਾ ਹਾਰਲੇ ਜਿੱਤ ਜੇ, ਉਹ ਕਮੈਂਟ ਜ਼ਰੂਰ ਕਰਿਓ। ਤੇ ਕਿਹੜੇ ਕਿਹੜੇ ਬੰਦੇ ਨੂੰ ਵੇਟ ਸੀਗੀ ਪਾਲਾ ਪੰਜਾਬ ਦੀਆਂ ਗਰਾਊਂਡਾਂ ਦੇ ਵਿੱਚ ਫੇਰ ਖੇਡੇ, ਉਹ ਵੀ ਜ਼ਰੂਰ ਕਮੈਂਟ ਕਰਿਓ। ਮੈਂ ਕਹਿੰਦਾ ਪਾਲੇ ਵਰਗਾ ਯਾਰ, ਪਾਲੇ ਦੇ ਨਾਲ ਜੇ ਉਹਦੇ ਯਾਰ ਬੇਲੀ ਨਾਲ ਮਿਲ ਜਾਂਦੇ, ਜਿਵੇਂ Dula Bagga pind ਵਾਲਾ, ਦੋ ਤਿੰਨ ਪਲੇਅਰ ਉਹਦੇ ਨਾਲ ਦੇ ਸਾਥੀ ਉਹਦੇ ਨਾਲ ਖੜ ਜਾਂਦੇ ਤੇ ਮੈਂ ਕਹਿੰਦਾ ਗੱਲ ਹੀ ਵੱਖਰੀ ਸੀ, ਫੇਰ ਤਾਂ ਪੰਜਾਬ ਦੇ ਟੂਰਨਾਮੈਂਟ ਵੀ ਬਾਕੀ ਟੀਮਾਂ ਨੂੰ ਜਿੱਤਣੇ ਮੁਸ਼ਕਲ ਹੋ ਜਾਣੇ ਸੀ। ਤੇ ਅੱਜ ਕਹਿੰਦੇ ਪਾਲੇ ਦੀ ਟੱਕਰ ਪੈ ਗਈ ਆ ਫਰਿਆਦ ਸਾਜੀ ਹੋਰਿਆਂ ਦੇ ਨਾਲ, ਤੇ ਦੇਖਦੇ ਆ mukandpur ਦੇ ਵਿੱਚ ਕਿਵੇਂ ਦਾ ਮਾਹੌਲ ਬਣਦਾ। ਆਪਾਂ ਤਾਂ ਕਹਿੰਦੇ ਆ ਜਿੱਤੇ ਹਾਰੇ ਕੋਈ ਵੀ, ਪਰ ਆਪਾਂ ਤਾਂ ਜਿਹੜੇ ਪਲੇਅਰਾਂ ਨੂੰ ਪਿਆਰ ਕਰਦੇ ਆ, ਕਬੱਡੀ ਨੂੰ ਪਿਆਰ ਕਰਦੇ ਆ, ਅਸੀਂ ਉਹਨਾਂ ਲਈ ਮੈਚ ਦੇਖਦੇ ਆ ਤੇ ਉਹਨਾਂ ਨੂੰ ਸਪੋਰਟ ਕਰਦੇ ਆ। ਜਿਵੇਂ ਸਾਜੀ ਨੂੰ, ਫਰਿਆਦ ਨੂੰ ਜਾਂ ਕਾਕੇ ਸ਼ਕਰਪੁਰੀ ਨੂੰ, ਕਿਸੇ ਨੂੰ ਵੀ ਯਾਰ ਮੈਂ ਕਹਿੰਦਾ ਅਸੀਂ ਨਫ਼ਰਤ ਨਹੀਂ ਕਰਦੇ, ਅਸੀਂ ਕਰਦੇ ਆ ਕਬੱਡੀ ਨੂੰ ਪਿਆਰ। ਗੇਮ ਜਿਹੜੀ ਮਰਜ਼ੀ ਜਿੱਤੇ, ਜਿਹੜੀ ਮਰਜ਼ੀ ਟੀਮ ਜਿੱਤੇ, ਪਰ ਅਸੀਂ ਪਲੇਅਰਾਂ ਨੂੰ ਪਿਆਰ ਕਰਦੇ ਆ, ਉਹਨਾਂ ਦੀਆਂ ਗੇਮਾਂ ਨੂੰ ਪਿਆਰ ਕਰਦੇ ਆ। ਤੇ ਜਿਹੜੇ ਉੱਥੇ ਟੂਰਨਾਮੈਂਟ ਕਰਾਉਂਦੇ ਆ, ਟੂਰਨਾਮੈਂਟ ਕਮੇਟੀ ਕਰਵਾਉਂਦੀ ਆ, ਅਸੀਂ ਉਹਨਾਂ ਨੂੰ ਸਤਿਕਾਰ ਦਿੰਨੇ ਆ ਕਿ ਤੁਸੀਂ ਪੰਜਾਬ ਦੇ ਵਿੱਚ ਹਜੇ ਵੀ ਕਬੱਡੀ ਨੂੰ ਮੈਂ ਕਹਿੰਦਾ ਪੂਰੀਆਂ ਬੁਲੰਦੀਆਂ ਤੱਕ ਪਹੁੰਚਾਤਾ। ਜਦੋਂ ਵੀ ਬੈਸਟ ਰੱਖਦੇ ਆ ਤਾਂ ਤਕਰੀਬਨ ਹੁੰਦਾ ਹਾਰਲੇ ਮੋਟਰਸਾਈਕਲ। ਵੱਡੇ ਨਾਮ ਤਾਂ ਬਹੁਤ ਹੁੰਦੇ ਆ, ਪਰ ਹਾਰਲੇ ਤੋਂ ਛੋਟਾ ਬਹੁਤ ਘੱਟ ਰੱਖਣ ਲੱਗ ਗਿਆ ਬਾਈ ਜੀ, ਕਿਉਂਕਿ ਹਾਰਲੇ ਦਾ ਕਰੇਜ਼ ਪੂਰਾ ਹੋ ਗਿਆ। ਕਹਿੰਦੇ ਅੱਗੇ ਕਬੱਡੀ ਦੇ ਵਿੱਚ ਕਹਿੰਦੇ ਕਬੱਡੀ ਵਾਲਿਆਂ ਨੇ ਵੀ ਹੁਣ ਕਹਿੰਦੇ ਬੁਲਟ ਬਲੈਕ ਦੇ ਵਿੱਚ ਵੇਚਣ ਲਾਤੇ, ਕਹਿੰਦੇ ਦੋ ਢਾਈ ਤੱਕ ਕਹਿੰਦੇ ਪਹੁੰਚ ਗਏ ਯਾਰ। ਕਹਿੰਦੇ ਹੁਣ ਤਾਂ ਹਾਰਲੇ ਦੇਣੇ ਸ਼ੁਰੂ ਕਰਤੇ ਆ ਬਾਬਿਓ। ਤੇ ਅੱਜ mukandpur ਦੇ ਵਿੱਚ ਕੌਣ ਚਾਹੁੰਦਾ ਕਿ ਅੱਜ ਪਾਲਾ ਜਲਾਲਪੁਰੀਆ ਕਹਿੰਦੇ ਅੱਜ ਹਾਰਲੇ ਜਿੱਤ ਜੇ? ਮੈਂ ਕਹਿੰਦਾ ਭਰਾ ਕੁਛ ਵੀ ਜਿੱਤੇ ਜਾਂ ਨਾ ਜਿੱਤੇ, ਪਰ ਅੱਜ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਕਹਿੰਦੇ ਪਾਲੇ ਦੀ ਵਾਪਸੀ ਦੇਖ ਕੇ ਦਿਲ ਖੁਸ਼ ਹੋਊਗਾ ਬਾਬਿਓ। ਬੜੀ ਦੁਨੀਆ ਮੈਂ ਕਹਿੰਦਾ ਉਹਦੀ ਵੇਟ ਕਰਦੀ ਪਈ ਸੀ ਕਿ ਪਾਲਾ ਜਲਾਲਪੁਰੀਆ ਕਿੱਦਣ ਖੇਡੇ। ਅੱਜ ਆ ਗਿਆ ਉਹੀ ਟਾਈਮ। ਕਹਿੰਦੇ mukandpur ਦੇ ਵਿੱਚ ਅੱਜ ਦੇ ਟੂਰਨਾਮੈਂਟ ਦੇ ਵਿੱਚ ਕਹਿੰਦੇ ਪਾਲੇ ਜਲਾਲਪੁਰੀਆ ਨੇ ਧੱਕ ਪਾਣੀ ਆ। ਇਹ ਸੋਚਿਓ ਤੁਸੀਂ, ਮੈਂ ਕਹਿੰਦਾ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਬੱਬਰ ਸ਼ੇਰ ਨੇ ਆਣਾ ਬਾਬਿਓ, ਪਾਲਾ ਜਲਾਲਪੁਰੀਆ। ਕਹਿੰਦੇ ਵੱਡੇ ਵੱਡੇ ਮੈਂ ਕਹਿੰਦਾ ਛੋਟੇ ਪਲੇਅਰ ਤੋਂ ਲੈ ਕੇ ਵੱਡੇ ਵੱਡੇ ਪਲੇਅਰ ਕਹਿੰਦੇ ਪਾਲੇ ਜਲਾਲਪੁਰੀਏ ਦੇ ਫੈਨ ਆ ਬਾਬਿਓ। ਇਹ ਸਾਰੀ ਦੁਨੀਆ ਉਹਦੀ ਫੈਨ ਹੈ ਯਾਰ, ਕਿਉਂਕਿ ਅਸੀਂ ਉਹਦੀ ਕਬੱਡੀ ਨੂੰ ਪਿਆਰ ਕਰਦੇ ਆ। ਜਿਹੜੀ ਕਹਿੰਦੇ ਉਹਦੇ ਚੀਤੇ ਵਾਲੀ ਪਕੜ ਹੁੰਦੀ ਹੈ ਨਾ ਮਗਰੋਂ ਬਾਬਿਓ, ਸ਼ੇਰ ਵਾਲੀ, ਇਹ ਉਹ ਪਕੜ ਨੂੰ ਪਿਆਰ ਕਰਦੇ ਆ ਬਾਬਿਓ। ਵੱਡੇ ਵੱਡੇ ਮੈਂ ਕਹਿੰਦਾ ਰੇਡਰਾਂ ਦੇ ਸਾਹ ਸੁਕਾ ਦਿੰਦਾ। ਉਹ ਕੌਣ ਆ? ਕਹਿੰਦੇ ਪਾਲਾ ਜਲਾਲਪੁਰੀਆ। ਤੇ ਜੋ ਜੋ ਵੀ ਖੁਸ਼ ਹੈ ਕਿ ਪਾਲੇ ਦੀ ਅੱਜ ਵਾਪਸੀ ਹੋਊਗੀ, ਉਹ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪਾਲੇ ਨੂੰ ਪਿਆਰ ਕਰਨ ਲਈ, ਉਹਦੇ ਲਈ ਅਰਦਾਸ ਜ਼ਰੂਰ ਕਰਿਓ ਕਿ ਅੱਜ ਪਾਲਾ ਕਹਿੰਦੇ ਹਾਰਲੇ ਜਿੱਤ ਕੇ ਆਪਣੇ ਪਿੰਡ ਨੂੰ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।